ਅੱਜ ਫਿਰ ਮੇਰੇ ਮੂੰਹੋਂ ਦਾਦਾ ਜੀ ਦੀ ਕਹੀ ਗੱਲ ਨਿਕਲੀ। ਪਹਿਲਾਂ ਪਹਿਲਾਂ ਉਹ ਮੈਨੂੰ ਖਾਸ ਚੰਗੇ ਨਹੀਂ ਸਨ ਲੱਗਦੇ, ਪਰ ਮੈਂ ਬਹੁਤ ਵਾਰ ਹੈਰਾਨ ਹੋਈ ਹਾਂ ਕਿ ਉਹਨਾਂ ਦਾ ਮੇਰੇ ਤੇ ਇੰਨਾ ਅਸਰ ਪੈ ਗਿਆ। ਮੇਰਾ ਦਾਦੀ ਨਾਲ ਪਿਆਰ ਜ਼ਿਆਦਾ ਸੀ, ਪਰ ਦਾਦੇ ਦਾ ਸੁਭਾਅ ਬਹੁਤ ਗੁੱਸੇ ਵਾਲਾ ਹੋਣ ਕਰਕੇ ਅਕਸਰ ਹੀ ਉਹ ਮਾੜੀ ਜਿਹੀ ਗੱਲ ਤੇ ਗਾਲਾਂ ਕੱਢਣ ਲੱਗ ਜਾਂਦੇ। ਮੇਰੀ ਦਾਦੀ ਉੱਪਰ ਵੀ ਉਹਨਾਂ ਨੇ ਬਹੁਤ ਵਾਰ ਹੱਥ ਚੱਕਿਆ ਸੀ। ਪਤਾ ਹੀ ਨਹੀਂ ਸੀ ਲੱਗਦਾ, ਝੱਟ ਉਹਨਾਂ ਦਾ ਪਾਰਾ ਚੜ੍ਹ ਜਾਂਦਾ ਤੇ ਉਹ ਤਾੜ-ਤਾੜ ਦਾਦੀ ਦੇ ਚਪੇੜਾਂ ਧਰ ਦਿੰਦੇ। ਦਾਦੀ ਨੇ ਵੀ ਬਹੁਤ ਚਿਰ ਕੁੱਟ ਖਾਧੀ। ਮੈਂ ਉਹਨਾਂ ਨੂੰ ਬਹੁਤ ਵਾਰ ਕਿਹਾ ਕਿ ਤੁਸੀਂ ਕਿਵੇਂ ਸਹਿਣ ਕਰਦੇ ਹੋ ਇਸ ਬੰਦੇ ਨੂੰ। ਕਈ ਵਾਰ ਉਸਨੇ ਆਪਣੇ ਬਾਪ ਨੂੰ ਯਾਦ ਕਰਕੇ ਬਹੁਤ ਰੋਣਾ, ਜੋ ਕਿ ਉਹਨਾਂ ਦੇ ਵਿਆਹ ਤੋਂ ਪਹਿਲਾਂ ਹੀ ਸਵਰਗ ਸਿਧਾਰ ਗਿਆ ਸੀ। ਉਹਨੇ ਕਹਿਣਾ, ਜੇ ਜਿਉਂਦਾ ਹੁੰਦਾ ਤਾਂ ਮੈਨੂੰ ਇਸ ਨਰਕ 'ਚ ਨਾ ਸਿੱਟਦਾ, ਕੁਝ ਤਾਂ ਵੇਖ ਪਰਖ ਕਰਦਾ। ਕਦੇ-ਕਦੇ ਉਹ ਬਹੁਤ ਅੱਕੀ ਹੁੰਦੀ, ਕਿਉਂਕਿ ਨੂੰਹਾਂ ਤੇ ਪੋਤੇ-ਪੋਤੀਆਂ ਵਾਲੀ ਹੋ ਕੇ ਵੀ ਕੁੱਟ ਤੋਂ ਉਸਦਾ ਖਹਿੜਾ ਨਹੀਂ ਸੀ ਛੁੱਟਿਆ। ਪਰ ਕਦੇ-ਕਦੇ ਉਹ ਕੁੱਟ ਖਾ ਕੇ ਢੀਠ ਜਿਹੀ ਬਣ ਕੇ ਕਹਿੰਦੀ, ਇਹਦਾ ਤਾਂ ਕਿੱਤਾ ਹੀ ਇਹ ਆ, ਨਾਲੇ ਬੰਦੇ ਐਵੇਂ ਹੀ ਕਰਦੇ ਆ। ਪਰ ਮੈਨੂੰ ਪਤਾ ਕਿ ਉਸ ਦੀਆਂ ਅੱਖਾਂ ਢੀਠ ਨਹੀਂ ਸਨ ਬਣ ਸਕੀਆਂ, ਸਰੀਰ ਭਾਵੇਂ ਪੱਕ ਗਿਆ ਸੀ। ਇੱਕ ਦਿਨ ਫਿਰ ਇਸੇ ਤਰ੍ਹਾਂ ਹੀ ਹੋਇਆ। ਦਾਦੀ ਨੂੰ ਫਿਰ ਕੁੱਟਿਆ। ਮੈਨੂੰ ਬਹੁਤ ਗੁੱਸਾ ਆਇਆ, ਜੀ ਕਰਦਾ ਸੀ ਗੋਲੀ ਲੰਘਾ ਦਿਆਂ ਵਿੱਚੋਂ। ਦਾਦੀ ਨੇ ਮੇਰੀਆਂ ਅੱਖਾਂ ਸਾਫ਼ ਕਰਦਿਆਂ ਕਿਹਾ, ਨਾ ਪੁੱਤ, ਐਂ ਨਹੀਂ ਕਹੀਦਾ, ਦਾਦਾ ਏ ਤੇਰਾ, ਵੱਡਿਆਂ ਨੂੰ ਮਾੜਾ ਨਹੀਂ ਬੋਲੀਦਾ। ਮੈਂ 2 ਕੁ ਮਿੰਟ ਚੁੱਪ ਰਹੀ ਤੇ ਇਸ ਮਸਲੇ ਦਾ ਹੱਲ ਸੋਚਣ ਲੱਗੀ। ਫਿਰ ਮੇਰੀਆਂ ਅੱਖਾਂ 'ਚ ਇੱਕ ਉਮੀਦ ਜਾਗੀ। ਮੈਂ ਦਾਦੀ ਨੂੰ ਕਿਹਾ, ਤੂੰ ਫਿਕਰ ਨਾ ਕਰ, ਮੈਂ ਪੜ੍ਹਾਈ ਪੂਰੀ ਕਰਕੇ ਕੈਨੇਡਾ ਚਲੀ ਜਾਊਂ ਤੇ ਫਿਰ ਤੈਨੂੰ ਵੀ ਬੁਲਾ ਲੂੰ, ਫਿਰ ਤੇਰੀ ਜ਼ਿੰਦਗੀ ਸੁਧਰ ਸਕਦੀ ਆ। ਪਰ ਮੈਂ ਦਾਦੇ ਨੂੰ ਕਦੇ ਨਹੀਂ ਬਾਹਰ ਲੈ ਕੇ ਜਾਣਾ। ਆਪੇ ਇੱਥੇ ਜਦੋਂ ਇਕੱਲਾ ਰਹਿ ਗਿਆ, ਫਿਰ ਤੇਰੀ ਕੀਮਤ ਪਤਾ ਲੱਗੂ। ਪਰ ਇਸ ਗੱਲ ਤੋਂ ਬਾਅਦ ਜੋ ਮੈਨੂੰ ਉੱਤਰ ਮਿਲਿਆ, ਮੈਂ ਹੈਰਾਨ ਸੀ। ਦਾਦੀ ਇੱਕਦਮ ਵਿਚਾਰਾ ਜਿਹਾ ਮੂੰਹ ਬਣਾ ਕੇ ਕਹਿੰਦੀ, ਨਾ ਨੀ, ਐਂ ਨਾ ਕਰੀਂ, ਬੁਲਾ ਲਈਂ ਉਹਨੂੰ ਵੀ। ਇਹ ਸੁਣ ਕੇ ਮੈਨੂੰ ਦਾਦੀ ਤੇ ਵੀ ਬਹੁਤ ਗੁੱਸਾ ਆਇਆ। ਮੈਂ ਕਿਹਾ, ਜਦੋਂ ਤੇਰੇ ਨਾਲ ਰਹੂ ਤਾਂ ਉਹ ਉਹੀ ਕਿੱਤਾ ਕਰੂ। ਪਰ ਦਾਦੀ ਦਾ ਜਵਾਬ ਉਹੀ ਸੀ। ਵੈਸੇ ਤਾਂ ਮੈਂ ਕਿਹੜਾ ਬਾਹਰ ਜਾਈ ਜਾਂਦੀ ਸੀ, ਪਰ ਇਹ ਕਲੀਅਰ ਹੋ ਗਿਆ ਕਿ ਦਾਦੀ ਦਾਦੇ ਨੂੰ ਇਕੱਲਾ ਨਹੀਂ ਸੀ ਛੱਡਣਾ ਚਾਹੁੰਦੀ। ਫਿਰ ਮੈਂ ਇੱਕ ਲੰਮਾ ਸਾਹ ਲੈ ਕੇ ਮਨ ਨੂੰ ਸ਼ਾਂਤ ਕੀਤਾ ਤੇ ਦਾਦੀ ਨੂੰ ਪਾਣੀ ਪਿਆਉਂਦਿਆਂ ਕਿਹਾ, ਚੱਲ ਠੀਕ ਆ, ਆਪਾਂ ਲੈ ਜਾਂਗੇ ਉਹਨੂੰ ਵੀ।
ਪਰ ਇੱਕ ਗੱਲ ਦੱਸ ਕਿ ਜਦੋਂ ਤੈਨੂੰ ਕੁੱਟਦਾ ਤਾਂ ਤੈਨੂੰ ਗੁੱਸਾ ਨਹੀਂ ਆਉਂਦਾ? ਤਾਂ ਪਾਣੀ ਪੀ ਕੇ ਅੱਖਾਂ ਪੂੰਝਦਿਆਂ ਉਹ ਕਹਿੰਦੀ ਹੈ ਕਿ ਦਿਲ ਦਾ ਨਹੀਂ ਮਾੜਾ, ਬਸ ਉਹਦਾ ਗੁੱਸਾ ਹੀ ਬਾਹਲਾ ਭੈੜਾ ਏ, ਉਹਦੇ ਦਿਮਾਗ ਨੂੰ ਚੜ੍ਹ ਜਾਂਦਾ ਤੇ ਪਤਾ ਹੀ ਨਹੀਂ ਲੱਗਦਾ। ਉਹਦੀ ਮਾਂ ਬਚਪਨ ਵਿੱਚ ਹੀ ਮਰ ਗਈ ਸੀ ਤੇ 6 ਭੈਣ ਭਰਾਵਾਂ ਵਿੱਚੋਂ ਇਹ ਸਭ ਤੋਂ ਵੱਡਾ ਸੀ। ਬਾਕੀ ਸਾਰਿਆਂ ਦੀ ਜ਼ਿੰਮੇਵਾਰੀ ਇਸ ਨਿੱਕੇ ਜਿਹੇ ਤੇ ਪੈ ਗਈ। ਇਹ ਤਾਂ ਉਸੇ ਦਿਨ ਹੀ ਵੱਡਿਆਂ 'ਚੋਂ ਆਉਣ ਲੱਗ ਪਿਆ ਜਦ ਮਾਂ ਪੂਰੀ ਹੋ ਗਈ। ਇਹਨੇ ਤੇ ਇਹਦੇ ਪਿਓ ਨੇ 2-2.5 ਕਿੱਲਿਆਂ ਨੂੰ ਹੱਥਾਂ ਨਾਲ ਵਾਹੁਣਾ। ਬਲਦ ਵੀ ਇਹਨਾਂ ਨੇ ਮਾਂ ਦੇ ਇਲਾਜ ਲਈ ਵੇਚ ਦਿੱਤਾ ਸੀ। ਫੇਰ ਕਿਤੇ ਜਾ ਕੇ ਰੋਟੀ ਜੋਗੇ ਦਾਣੇ ਨਿਕਲਣੇ। ਕਿੰਨੇ ਹੀ ਲੋਕਾਂ ਦੇ ਪੈਸੇ ਉਧਾਰ ਵੀ ਦੇਣੇ ਖੜ੍ਹੇ ਸੀ, ਜੋ ਇਹਨਾਂ ਨੇ ਮਾਂ ਦੇ ਇਲਾਜ ਵੇਲੇ ਫੜੇ ਸੀ। ਫਿਰ 11 ਸਾਲਾਂ ਦੀ ਉਮਰ 'ਚ ਇਹਦਾ ਮੇਰੇ ਨਾਲ ਵਿਆਹ ਹੋ ਗਿਆ, ਕਿਉਂਕਿ ਰੋਟੀ ਪਕਾਉਣ ਵਾਲਾ ਕੋਈ ਨਹੀਂ ਸੀ, ਤਾਂ ਇਹ ਛੇਤੀ ਵਿਆਹ ਲਿਆ। ਰੋਟੀ ਦਾ ਹੱਲ ਤਾਂ ਇਹਨਾਂ ਨੇ ਕਰ ਲਿਆ, ਪਰ ਖਾਣ ਲਈ ਦਾਣੇ ਕਿੱਥੋਂ ਆਉਣ? ਸਾਰੇ ਭੈਣ ਭਰਾ, ਮੇਰਾ ਸਹੁਰਾ ਤੇ ਮੈਨੂੰ ਮਿਲਾ ਕੇ ਅਸੀਂ 8 ਜਾਣੇ ਖਾਣ ਵਾਲੇ ਹੋ ਗਏ। ਇਹ ਸਵੇਰੇ 2 ਵਜੇ ਖੇਤ ਚਲਾ ਜਾਂਦਾ ਤੇ ਮੈਂ ਸਾਰੇ ਟੱਬਰ ਨੂੰ ਰੋਟੀ ਖਵਾ ਕੇ ਉਹਨਾਂ ਦੇ ਸਿਰ ਵਾਹ ਕੇ ਇਹਦੀ ਰੋਟੀ ਲੈ ਕੇ ਖੇਤ ਜਾਣਾ। ਜੇ ਕਿਧਰੇ ਮੈਂ ਲੇਟ ਹੋ ਜਾਣਾ ਤਾਂ ਇਹਨੇ ਗਾਲਾਂ ਕੱਢਣੀਆਂ, ਪਰ ਉਦੋਂ ਮਾਰਦਾ ਨਹੀਂ ਸੀ ਹੁੰਦਾ। ਮੈਂ ਕਹਿਣਾ ਚੱਲ ਕੋਈ ਨਾ, ਇਹ ਵੀ ਗੁੱਸਾ ਕਿਹਦੇ ਤੇ ਕੱਢੇ। ਮੈਂ ਇਹ ਸੋਚ ਕੇ ਕਿ ਮਾਂ ਮਛੋਰ ਆ, ਇਹਦੀ ਕਿਹੜਾ ਮਾਂ ਬੈਠੀ ਆ ਜੋ ਇਹਨੂੰ ਦੱਸੇ ਕਿ ਪੁੱਤ ਐਂ ਨਹੀਂ ਬੋਲੀਦਾ। ਬਾਕੀ ਜਦ ਘਰੇ ਰਿਜ਼ਕ ਘੱਟ ਹੋਵੇ ਤੇ ਖਾਣ ਵਾਲੇ ਜ਼ਿਆਦਾ ਹੋਣ, ਉਦੋਂ ਗੁੱਸਾ ਮੱਲੋ ਮੱਲੀ ਆ ਜਾਂਦਾ। ਮੈਂ ਜਦ ਮਾਂ ਕੋਲੇ ਰੋਣਾ ਤਾਂ ਉਸਨੇ ਕਹਿਣਾ, ਕੋਈ ਨਾ ਧੀਏ, ਇਹਦਾ ਸੁਭਾਅ ਗਰਮ ਆ, ਤੂੰ ਕੁਵੇਲਾ ਨਾ ਕਰਿਆ ਕਰ। ਮੈਂ ਵੀ ਇਹਦੇ ਡਰ ਕਰਕੇ ਕੂਰੀ ਵਾਂਗੂ ਘੁੰਮਦੀ ਸਾਰਾ ਦਿਨ ਕੰਮ ਕਰਦੀ, ਪਰ ਹਮੇਸ਼ਾ ਇਹ ਆਪਦਾ ਅਕੇਵਾਂ ਮੇਰੇ ਤੇ ਹੀ ਲਾਉਂਦਾ। ਪਰ ਇਸ ਦਾ ਗੁੱਸਾ ਉਦੋਂ ਆਪੇ ਤੋਂ ਬਾਹਰ ਹੋਣ ਲੱਗਾ ਜਦੋਂ ਇਹਦੇ ਨਲੀਆਂ ਪੂੰਝਦੇ ਭਰਾ ਵੱਡੇ ਹੋ ਕੇ ਹਿੱਸਾ ਲੈ ਕੇ ਅੱਡ ਹੋ ਗਏ। ਇਹਦੀ ਸਾਰੀ ਉਮਰ ਦੀ ਖੋਰੀ ਖੋਤੀ ਦੇ 4 ਹਿੱਸੇ ਪੈ ਗਏ, 3 ਭਰਾਵਾਂ ਦੇ ਤੇ ਚੌਥਾ ਪਿਓ ਦਾ। ਇਹਦੇ ਭਰਾ ਡਾਰ ਹੋਏ ਨਹੀਂ ਕਿ ਵੰਡ ਕਰ ਲਈ। ਦੋਨਾਂ ਨੂੰ ਰਿਸ਼ਤੇ ਵੀ ਮੈਂ ਹੀ ਕਰਾਏ ਸੀ ਤੇ ਪਾਲਿਆ ਵੀ ਮੈਂ ਹੀ ਸੀ। ਪਰ ਜਦ ਸਾਡੇ ਆਪ ਦੇ ਨਿਆਣੇ ਹੋਏ ਤਾਂ ਇਹ ਕਹਿਣ ਲੱਗੇ ਕਿ ਤੇਰਾ ਟੱਬਰ ਵੱਡਾ ਏ, ਸਾਡਾ ਤਾਂ ਖਰਚਾ ਹੀ ਕੋਈ ਨਹੀਂ। ਤੇਰੇ ਦਾਦਾ ਇਹ ਸੁਣ ਕੇ ਉਦੋਂ ਤੋਂ ਪੱਥਰ ਹੋ ਗਿਆ। ਇਹਦੇ ਸਾਰੇ ਭੈਣ ਭਰਾ ਇਹਦੇ ਤੋਂ ਕਿਨਾਰਾ ਕਰ ਗਏ, ਜਿਹੜੇ ਇਹਦੇ ਕਮਾਏ ਟੁਕੜਿਆਂ ਤੇ ਸਿਆਣੇ ਹੋਏ ਸੀ, ਤੇ ਇਹ ਜਮਾਂ ਇਕੱਲਾ ਹੋ ਗਿਆ। ਸਾਰੇ ਰਿਸ਼ਤਿਆਂ ਤੋਂ ਕਿਨਾਰਾ ਕਰ ਲਿਆ। ਤੇ ਜੇ ਕਿਤੇ ਦੁੱਖ ਦੇ ਸੁੱਖ ਦੇ ਜਾਣ ਨੂੰ ਕਹਿਣਾ ਤਾਂ ਇਹਨੇ ਕਹਿਣਾ, ਮੇਰੇ ਤਾਂ ਸਾਰੇ ਮਰ ਗਏ, ਤੂੰ ਜਾਇਆ ਜਿੱਥੇ ਜਾਣਾ। ਫਿਰ ਮੈਂ ਹੀ ਜਾਣਾ ਜਿੱਥੇ ਜਾਣਾ। ਅਸੀਂ ਆਪਦੇ ਜਵਾਕਾਂ ਦੇ ਵਿਆਹ ਵੇਲੇ ਇਹਨਾਂ ਨੂੰ ਬੁਲਾਇਆ ਤਾਂ ਲੋਕ ਲਾਜ ਨੂੰ ਆ ਗਏ ਤੇ ਤੇਰੇ ਦਾਦੇ ਦਾ ਮਨ ਅੰਦਰੋਂ ਤਾਂ ਖੁਸ਼ ਹੋ ਗਿਆ, ਪਰ ਬਾਹਰੋਂ ਇਹਨੇ ਕੋਈ ਬਾਹਲੀ ਖੁਸ਼ੀ ਨਹੀਂ ਵਿਖਾਈ। ਆਖਰ ਮਨ 'ਚ ਪੁਰਾਣਾ ਗੁੱਸਾ ਸੀ।
ਪਰ ਜਦੋਂ ਉਹਨਾਂ ਨੇ ਆਪਦੇ ਜਵਾਕ ਵਿਆਹੇ ਵਰੇ ਤਾਂ ਸਾਡੀ ਲੋੜ ਮਹਿਸੂਸ ਨਾ ਕੀਤੀ। ਹੋਰ ਤਾਂ ਹੋਰ, ਮੇਰੀਆਂ ਨਨਾਣਾਂ, ਜਿਨ੍ਹਾਂ ਦੀਆਂ ਮੈਂ ਆਪ ਮੀਢੀਆਂ ਗੁੰਦੀਆਂ ਤੇ ਸਾਰਾ ਦਾਜ ਬਣਾਇਆ, ਉਹ ਵੀ ਇੱਕ ਵਾਰ ਸਾਨੂੰ ਕਹਿਣ ਨਾ ਆਈਆਂ। ਸਾਡੇ ਹੀ ਪਾਲੇ ਸਾਡੇ ਤੋਂ ਹੀ ਪਾਸਾ ਕਰ ਲੈਣਗੇ, ਇਹ ਤਾਂ ਸਾਡੇ ਚਿੱਤ ਚੇਤੇ ਵੀ ਨਹੀਂ ਸੀ। ਇਵੇਂ ਕਰਕੇ ਤੇਰੇ ਦਾਦੇ ਨੂੰ ਇਕੱਲੇ ਰਹਿਣ ਦੀ ਆਦਤ ਪੈ ਗਈ। ਉਹ ਬਸ ਆਪਦੇ ਕੰਮ ਤੇ ਕੰਮ ਤੋਂ ਘਰੇ। ਉਹ ਕਹਿੰਦਾ, ਜਿਹਨੂੰ ਲੋੜ ਹੋਊ ਆਪੇ ਆਜੂ। ਸਾਰੀਆਂ ਗੱਲਾਂ ਉਹਨੇ ਆਪਦੇ ਅੰਦਰ ਹੀ ਦੱਬ ਲਈਆਂ। ਬਸ ਜਦ ਬਾਹਲਾ ਮਨ ਭਰਦਾ ਤਾਂ ਮਾੜੀ ਜਿਹੀ ਗੱਲ ਤੇ ਗੁੱਸੇ ਹੋ ਜਾਂਦਾ ਤੇ ਕੁੱਟਣ ਲੱਗ ਜਾਂਦਾ। ਇਹ ਸਭ ਦੱਸਦਿਆਂ ਦੱਸਦਿਆਂ ਆਥਣ ਦੀ ਰੋਟੀ ਦਾ ਵੇਲਾ ਹੋ ਗਿਆ ਤੇ ਦਾਦੀ ਰੋਟੀ ਖਾ ਕੇ ਸੌਂ ਗਈ। ਪਰ ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਮੈਂ ਵੀ ਦਾਦੀ ਨਾਲ ਹੀ ਪੈ ਗਈ। ਪਰ ਸਵੇਰੇ ਦਾਦੀ ਨਾ ਉੱਠੀ। ਉਹ ਤਾਂ ਸਦਾ ਦੀ ਨੀਂਦ ਸੌਂ ਗਈ। ਪਰ ਉਹ ਜਾਂਦੀ ਜਾਂਦੀ ਮੇਰੀ ਦਾਦੀ ਪ੍ਰਤੀ ਨਫ਼ਰਤ ਨੂੰ ਮਿਟਾ ਗਈ। ਹੁਣ ਦਾਦਾ ਭਾਵੇਂ ਸ਼ਾਂਤ ਸੀ, ਪਰ ਉਸਨੇ ਅੱਖ 'ਚੋਂ ਇੱਕ ਹੰਝੂ ਨਾ ਵਿਖਾਇਆ। ਪੱਥਰ ਜੋ ਬਣ ਗਿਆ ਸੀ। ਪਰ ਮੈਨੂੰ ਪਤਾ ਸੀ ਕਿ ਉਹ ਅੰਦਰੋਂ ਕੀ ਮਹਿਸੂਸ ਕਰ ਰਿਹਾ ਸੀ। ਕੁਝ ਦਿਨ ਇਸੇ ਤਰ੍ਹਾਂ ਆਇਆ ਗਿਆ ਆਉਂਦਾ ਰਿਹਾ ਤੇ ਮੈਂ ਦਾਦੇ ਕੋਲ ਨਾ ਜਾ ਸਕੀ। ਪਰ ਮੈਂ ਹਰ ਵਕਤ ਉਸ ਦੀਆਂ ਅੱਖਾਂ ਉਦਾਸ ਹੀ ਵੇਖਦੀ। ਦੇਖਦੇ ਦੇਖਦੇ ਇੱਕ ਸਾਲ ਲੰਘ ਗਿਆ। ਮੈਂ ਹਿੰਮਤ ਕਰਕੇ ਦਾਦੀ ਕੋਲ ਗਈ। ਪਹਿਲਾਂ ਵੀ ਜਾ ਸਕਦੀ ਸੀ, ਪਰ ਮੇਰੇ 'ਚ ਵੀ ਦਾਦੀ ਬਾਰੇ ਦਾਦੇ ਨਾਲ ਗੱਲ ਕਰਨ ਦਾ ਹੌਸਲਾ ਨਹੀਂ ਸੀ। ਅੱਜ ਮੈਂ ਹਿੰਮਤ ਜੁਟਾ ਕੇ ਦਾਦੇ ਕੋਲ ਬੈਠ ਗਈ, ਜੋ ਪਿਛਲੇ ਇੱਕ ਸਾਲ ਤੋਂ ਗੁੱਸੇ ਨਹੀਂ ਸੀ ਹੋਇਆ, ਕਿਸੇ ਨੂੰ ਕੁੱਟਿਆ ਨਹੀਂ ਸੀ। ਸ਼ਾਇਦ ਕੁੱਟਣਾ ਵੀ ਉਸਦੇ ਪਿਆਰ ਦਾ ਹੀ ਢੰਗ ਸੀ ਤੇ ਹੁਣ ਉਸਦਾ ਪਿਆਰਾ ਨਾ ਹੋਣ ਕਰਕੇ ਉਹ ਸ਼ਾਂਤ ਬਰਫੀਲਾ ਪੱਥਰ ਸੀ। ਪਰ ਇਸ ਪੱਥਰ ਨੂੰ ਦਾਦੀ ਕਿੰਨਾ ਪਿਆਰ ਕਰਦੀ ਸੀ ਤੇ ਕਿੰਨਾ ਸਮਝਦੀ ਸੀ। ਮੈਂ ਦਾਦੇ ਦੇ ਕੋਲ ਬੈਠ ਕੇ ਉਸਦਾ ਉਹ ਹੱਥ ਆਪਣੇ ਹੱਥਾਂ ਤੇ ਰੱਖ ਲਿਆ ਜੋ ਉਹ ਦਾਦੀ ਤੇ ਚੁੱਕਦਾ ਸੀ। ਪਰ ਅਸਲ 'ਚ ਇਹ ਹੱਥ ਨੇ ਖੁਦ ਕਿੰਨੀਆਂ ਮਾਰਾਂ ਝੱਲੀਆਂ ਸਨ। ਦਾਦੇ ਨੇ ਮੈਨੂੰ ਗੌਰ ਨਾਲ ਵੇਖਿਆ ਤੇ ਮੇਰੇ ਸਿਰ ਤੇ ਹੱਥ ਰੱਖ ਕੇ ਪਿਆਰ ਦੇਣ ਲੱਗਾ। ਉਸਨੇ ਪੁੱਛਿਆ, "ਕੀ ਚਾਹੀਦਾ ਮੇਰੇ ਪੁੱਤ ਨੂੰ?" ਹੁਣ ਮੇਰਾ ਦਾਦੀ ਨਾਲ ਬਹੁਤ ਪਿਆਰ ਪੈ ਗਿਆ ਸੀ। ਦਾਦੀ ਦੇ ਜਾਣ ਤੋਂ ਬਾਅਦ ਮੈਂ ਹਰ ਚੀਜ਼ ਦਾ ਧਿਆਨ ਰੱਖਦੀ। ਉਹਨਾਂ ਦੇ ਪੁੱਛਣ ਤੇ ਮੈਂ ਕਿਹਾ, "ਜੋ ਮੈਂ ਮੰਗਾਂਗੀ, ਤੁਸੀਂ ਦਿਓਗੇ?" ਉਹ ਹੱਸ ਕੇ ਕਹਿਣ ਲੱਗੇ, "ਕੋਈ ਬਾਹਲੀ ਮਹਿੰਗੀ ਚੀਜ਼ ਨਾ ਹੋਵੇ।" ਤਾਂ ਮੈਂ ਕਿਹਾ, "ਮੈਨੂੰ ਉਹ ਥੱਪੜ ਚਾਹੀਦਾ ਜੋ ਤੁਸੀਂ ਦਾਦੀ ਨੂੰ ਗੁੱਸੇ ਵਾਲੇ ਪਿਆਰ 'ਚ ਮਾਰਦੇ ਸੀ।" ਇਹ ਸੁਣ ਕੇ ਉਹਨਾਂ ਦੀਆਂ ਸਾਲਾਂ ਤੋਂ ਰੇਗਿਸਤਾਨ ਬਣੀਆਂ ਅੱਖਾਂ ਨਦੀਆਂ ਬਣ ਵਹਿਣ ਲੱਗੀਆਂ ਤੇ ਉਹਨਾਂ ਨੇ ਘੁੱਟ ਕੇ ਮੈਨੂੰ ਗਲ ਲਾ ਲਿਆ ਤੇ ਅਸੀਂ ਕਿੰਨਾ ਚਿਰ ਦਾਦੀ ਨੂੰ ਯਾਦ ਕਰ ਰੋਂਦੇ ਰਹੇ। ਹੁਣ ਤਾਂ ਦਾਦਾ ਜੀ ਵੀ ਨਹੀਂ ਰਹੇ, ਪਰ ਉਹਨਾਂ ਦੋਵਾਂ ਦਾ ਇਹ ਅਨੋਖਾ ਪਿਆਰ ਅੱਜ ਵੀ ਮੇਰੇ ਗ੍ਰਹਿਸਥ ਜੀਵਨ ਵਿੱਚ ਮੇਰਾ ਮਦਦਗਾਰ ਬਣ ਰਿਹਾ। ਸੋ ਦੱਸਿਓ, ਤੁਹਾਨੂੰ ਇਹ ਇਮੋਸ਼ਨਲ ਜਿਹੀ ਸਟੋਰੀ ਕਿਵੇਂ ਦੀ ਲੱਗੀ? ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਜੇਕਰ ਤੁਹਾਡੇ ਕੋਲ ਵੀ ਕੋਈ ਇਸ ਤਰ੍ਹਾਂ ਦੀ ਸਟੋਰੀ ਹੈ ਤਾਂ ਤੁਸੀਂ ਚੈਨਲ ਤੇ ਦਿੱਤੇ ਈਮੇਲ ਆਈਡੀ ਤੇ ਭੇਜ ਸਕਦੇ ਹੋ। ਅਸੀਂ ਉਸ ਨੂੰ ਆਪਣੀ ਆਵਾਜ਼ ਦੇਣ ਦੀ ਕੋਸ਼ਿਸ਼ ਕਰਾਂਗੇ।